ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? I hope ਸਾਰੇ ਵਧੀਆ ਹੋਵੋਗੇ। ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਚੱਲੇ ਸੀਗੇ ਪਿੰਡ। ਪਿੰਡ ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ। ਉਸ ਤੋਂ ਬਾਅਦ ਆਪਾਂ ਜਾਣਾ ਬਰਗਾੜੀ, ਥੋੜ੍ਹੀ SHOPPING ਕਰਨੀ ਆ, ਇੱਕ ਆਈਟਮ ਲੈਣੀ ਆਪਾਂ ਅਤੇ ਉਹ ਤੁਹਾਨੂੰ ਦਿਖਾਵਾਂਗੇ ਆਪਾਂ ਕੀ ਪਰਚੇਸ ਕੀਤਾ। ਠੀਕ ਆ ਜੀ। ਮੌਸਮ ਬਹੁਤ ਘੈਂਟ ਹੋਇਆ ਪਿਆ, ਸਿਰਾ ਹੀ ਲੱਗਿਆ ਪਿਆ ਅੱਜ ਤਾਂ ਮੌਸਮ ਵਾਲਾ। ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਬੱਦਲ ਐ ਵਧੀਆ, ਐ ਪੂਰੀ ਫੀਲਿੰਗ ਆਉਂਦੀ ਪਈ ਆ। ਤੇਲ ਪਵਾ ਕੇ ਆਪਾਂ ਪਹੁੰਚ ਕੇ ਘਰੇ। ਘਰੇ ਪਹੁੰਚਣ ਤੋਂ ਬਾਅਦ ਬਾਈ ਹੁਣੀ ਕਹਿੰਦੇ ਆਪਾਂ ਪੀਏ ਚਾਹ। ਮੈਂ ਕਿਹਾ ਬਾਈ ਚਾਹ ਨਹੀਂ ਪੀਣੀ, ਪਹਿਲਾਂ ਆਪਾਂ ਆਪਣਾ ਕੰਮ ਨਿਬੇੜ ਆਈਏ। ਫਿਰ ਅਸੀਂ ਆ ਗਏ ਬਰਗਾੜੀ ਸੇਠੀ ਸ਼ੂਜ਼ ਵਾਲਿਆਂ ਦੇ। ਇੱਥੇ ਤੁਸੀਂ ਆ ਕੇ ਕਿਸੇ ਵੀ ਤਰ੍ਹਾਂ ਦੇ ਸ਼ੂਜ਼ ਕਿਸੇ ਵੀ ਪ੍ਰਾਈਸ ਰੇਂਜ ਦੇ ਲੈ ਸਕਦੇ ਹੋ। ਆਪਾਂ ਲਿੱਤੇ ਆ ਜੀ ਸਕੈਚਰ ਦੇ ਸਲੀਪਰਸ। ਮੈਨੂੰ ਇਹ ਵਧੀਆ ਲੱਗੇ ਤਾਂ ਆਪਾਂ ਲੈ ਲਏ, ਬਾਕੀ ਕੁੜਤੇ ਪਜਾਮੇ ਨਾਲ ਕੰਪਲੀਮੈਂਟ ਕਰ ਰਹੇ ਸੀਗੇ। ਠੀਕ ਹੈ ਜੀ, ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਬਹੁਤ ਹੀ ਘੈਂਟ ਕੁਆਲਿਟੀ ਦੇ ਵਿੱਚ ਆ, ਓਰੀਜਨਲ ਆ। ਠੀਕ ਆ ਜੀ, ਅਤੇ ਵਿਦ ਬਿੱਲ, ਪੱਕਾ ਬਿੱਲ ਕੱਟ ਕੇ ਦੇਣਗੇ। ਇੱਥੇ ਤੁਸੀਂ ਹਰ ਤਰ੍ਹਾਂ ਦੇ shoes, sports shoes, formal shoes with laces, Baileys, without lacy laces, Baileys, New Balance ਦੇ article, Adidas, Puma, Reebok, Campus, Skechers, without laces, with laces, running shoes, Nike, Jordans, low Dunk, high Dunk, low ankle, high ankle, flats, ਜੋ ਵੀ ਕੁਛ ਅਵੇਲੇਬਲ ਹੁੰਦਾ ਸ਼ੂਜ਼ ਕੈਟੇਗਰੀ ਦੇ ਵਿੱਚ, ਉਹ ਸਾਰਾ ਕੁਛ ਇੱਥੇ ਅਵੇਲੇਬਲ ਆ। ਆ ਜਾਰਡਨ ਸੀਰੀਜ਼ ਆ, ਰੈਟਰੋ ਸੀਰੀਜ਼ ਦੇ ਮਾਡਲਸ ਪਏ ਆ, ਅਲੱਗ-ਅਲੱਗ ਕਲਰਸ ਪਏ ਆ। ਸ਼ੂਜ਼ ਦੀ ਕੁਆਲਿਟੀ ਚੈੱਕ ਕਰੋ ਇੱਕ ਵਾਰੀ। ਸੋਲ ਹੋ ਗਿਆ, ਬ੍ਰਾਂਡਿੰਗ ਹੋ ਗਈ, ਪ੍ਰੋਪਰ ਬ੍ਰਾਂਡਿੰਗ ਆ। ਤੁਹਾਨੂੰ ਵੇਖ ਕੇ ਕਿਤੋਂ ਇੱਦਾਂ ਨਹੀਂ ਲੱਗਣੀ ਵੀ ਯਾਰ ਐਵੇਂ ਜਾਲੀ ਜਿਹੀ ਆ। ਮੈਂ ਬਾਈ ਨੂੰ ਪੁੱਛਿਆ ਵੀ ਸੀਗਾ ਵੀ ਬਈ ਇਹਦਾ ਕੀ ਹੁੰਦਾ ਹੈ ਨਾ, ਵੀ ਹਿਸਾਬ ਕਿਤਾਬ, ਵੀ ਫਸਟ ਕਾਪੀ ਹੁੰਦੇ ਆ ਕਿ ਕਿੱਦਾਂ ਹੁੰਦੇ ਆ। ਬਈ ਉਹਨਾਂ ਦਾ ਕਹਿਣਾ ਸੀਗਾ ਵੀ ਇਹ ਫਸਟ ਕਾਪੀ ਸ਼ੂਜ਼ ਹੁੰਦੇ ਆ, ਬਾਕੀ ਓਰੀਜਨਲ ਵੀ ਇਹਨਾਂ ਕੋਲ ਅਵੇਲੇਬਲ ਆ, ਓਰੀਜਨਲ ਵੀ ਤੁਸੀਂ ਮੰਗਵਾ ਸਕਦੇ ਹੋ। ਤੁਸੀਂ ਜੇ ਦੂਰੋਂ ਮੰਗਵਾਉਣਾ ਤੇ ਦੂਰੋਂ ਵੀ ਤੁਸੀਂ ਮੰਗਵਾ ਸਕਦੇ ਹੋ। ਤੁਸੀਂ ਇੱਕ ਵਾਰੀ ਫੋਟੋ ਕਲਿੱਕ ਕਰਕੇ ਬਾਈ ਉਹਨਾਂ ਨੂੰ ਭੇਜ ਦਿਓ। ਠੀਕ ਆ ਜੀ, ਤੁਸੀਂ ਜਿਵੇਂ ਕਿ ਵੇਖ ਹੀ ਸਕਦੇ ਹੋ ਇਸ ਵਾਲ 'ਤੇ। ਬਾਕੀ ਮੈਂ ਬਾਈ ਉਹਨਾਂ ਦਾ ਪੇਜ ਵੀ ਮੈਂਸ਼ਨ ਕਰ ਰਿਹਾ, ਤੁਸੀਂ ਬਾਈ ਉਹਨਾਂ ਨੂੰ ਫੋਲੋ ਕਰ ਲਿਓ। ਇਸ ਵਾਲ 'ਤੇ ਵੀ ਕਾਫੀ ਸੋਹਣੇ ਆਰਟੀਕਲ ਲੱਗੇ ਹੋਏ ਆ। ਕਿਸੇ ਵੀ ਤਰ੍ਹਾਂ ਦਾ ਆਰਟੀਕਲ ਤੁਸੀਂ ਲੈਣਾ ਹੋਵੇ, ਤੁਸੀਂ ਲੈ ਸਕਦੇ ਹੋ। ਆਪਾਂ ਨੂੰ ਪੰਜ ਸੌ ਦੀ ਪਈ ਇਹ, ਪੰਜ ਪਰਸੈਂਟ ਡਿਸਕਾਊਂਟ ਕੀਤਾ ਬਾਈ ਉਹਨਾਂ ਨੇ, ਬਿੱਲ ਦਿੱਤਾ ਪੱਕਾ। ਫਿਰ ਘਰੇ ਜਾ ਕੇ ਆਪਾਂ ਲੰਚ ਕੀਤਾ। ਲੰਚ ਬਹੁਤ ਸਵਾਦ ਸੀਗਾ। ਫਿਰ ਉਹ ਤੋਂ ਬਾਅਦ ਆਪਾਂ ਖਾਣੇ ਕੇ ਬਾਅਦ ਕੁਛ ਮੀਠਾ ਹੋ ਜਾਏ।
ਆਪਾਂ ਖਾਧੀਆਂ ਸੇਵੀਆਂ, ਸੇਵੀਆਂ ਥੋੜ੍ਹੀਆਂ ਗਰਮ ਸੀ। ਆਪਾਂ ਸੋਚਿਆ ਵੀ ਯਾਰ ਗਰਮ ਸਰਦ ਨਾ ਹੋ ਜੇ, ਠੰਡੀਆਂ ਕਰਕੇ ਖਾਵਾਂਗੇ। ਮੈਂ ਤਾਂ ਇਹ ਸੋਚ ਸੋਚ ਕੇ ਹੈਰਾਨ ਆ ਵੀ ਆਪਣੇ ਇੰਨਾ ਮੀਂਹ ਪੈ ਰਿਹਾ ਅਤੇ ਜਿਹੜੇ ਉਹ ਲੋਕ ਕਿੱਦਾਂ ਸਰਵਾਈਵ ਕਰ ਰਹੇ ਹੋਣੇ ਆ ਜਿਹੜੇ ਬਾੜ ਦੇ ਵਿੱਚ ਫਸੇ ਪਏ ਆ। ਠੀਕ ਆ ਜੀ, ਪ੍ਰੇ ਕਰਿਓ ਉਹਨਾਂ ਲਈ, ਪ੍ਰੇ ਕਰਿਓ ਪੰਜਾਬ ਲਈ ਵੀ ਉਹ ਛੇਤੀ ਤੋਂ ਛੇਤੀ ਇਸ ਆਪਦਾ ਤੋਂ ਰਿਕਵਰ ਹੋਣ। ਫਿਰ ਆਪਾਂ ਚਾਹ ਪੀਤੀ, ਚਾਹ ਪੀ ਕੇ ਆਪਾਂ ਤੁਰ ਪਏ। ਅਤੇ ਆਹ ਪਿੰਡਾਂ ਦੇ ਨਜ਼ਾਰੇ ਦੇਖੋ ਬਈ, ਇਹ ਤੁਸੀਂ ਤੁਹਾਨੂੰ ਕਿਤੇ ਹੋਰ ਨਹੀਂ ਮਿਲਣੇ, ਤੁਹਾਨੂੰ ਪੰਜਾਬ ਦੇ ਵਿੱਚ ਹੀ ਮਿਲਣਗੇ। ਇਸ ਕਰਕੇ ਪੰਜਾਬ ਲਈ ਤੁਸੀਂ ਪ੍ਰੇ ਕਰੋ। ਮ ਆਪਣਾ ਦੁਆਬਾ ਸਾਰਾ ਡੁੱਬਿਆ ਪਿਆ, ਠੀਕ ਆ। ਮਾਲਵਾ ਫਿਰ ਵੀ, ਆਪਣੇ ਫਰੀਦਕੋਟ ਵਾਲਾ ਏਰੀਆ ਫਿਰ ਵੀ ਥੋੜ੍ਹਾ ਜਿਹਾ ਸੇਫ ਸਾਈਡ ਦੇ ਵਿੱਚ ਹੈਗਾ। ਆਪਾਂ ਪਹੁੰਚ ਗਏ ਹਾਂ ਆਪਣੇ ਸ਼ਹਿਰ ਫਰੀਦਕੋਟ, ਠੀਕ ਆ ਜੀ। ਸ਼ਹਿਰ ਆ ਕੇ ਆਪਾਂ ਦੇਖ ਰਹੇ ਹਾਂ ਕਿ ਯਾਰ ਪਾਣੀ ਇੱਥੇ ਵੀ ਕਾਫੀ ਖੜ੍ਹਾ ਹੋਇਆ, ਰੇਨ ਬਹੁਤ ਸੀ, ਅਸੀਂ ਹੌਲੀ ਹੌਲੀ ਆਏ ਹਾਂ। ਕਿੱਥੇ ਬੰਦਾ ਅੱਧੇ ਘੰਟੇ ਦੇ ਵਿੱਚ ਪਿੰਡੋਂ ਫਰੀਦਕੋਟ ਆ ਜਾਂਦਾ, ਉਹੀ ਆਪਾਂ ਨੂੰ ਪੰਤਾਲੀ ਤੋਂ ਪੰਜਾਹ ਮਿੰਟ ਲੱਗ ਗਏ। ਹੌਲੀ ਹੌਲੀ ਆਏ ਹਾਂ, ਸੇਫਲੀ ਆਏ ਹਾਂ। ਤੁਸੀਂ ਵੀ ਜੇ ਕਿਤੇ ਜਾਣਾ ਕਰਨਾ ਇਸ ਮੌਸਮ ਦੇ ਵਿੱਚ, ਸੇਫ ਹੋ ਕੇ ਚੱਲੋ ਆਪਦਾ, ਜਿੰਨਾ ਸੇਫ ਹੋ ਕੇ ਚੱਲ ਸਕਦੇ ਹੋ ਉਨਾ ਸੇਫ ਹੋ ਕੇ ਚੱਲੋ, ਠੀਕ ਆ ਜੀ। ਨਹਿਰਾਂ ਦਾ ਫਲੋ ਪੂਰਾ ਭਰਿਆ ਹੋਇਆ, ਠੀਕ ਆ ਜੀ। ਅਤੇ ਜਿਵੇਂ ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ। ਅਤੇ ਬਾਕੀ ਪ੍ਰੇ ਕਰਿਓ ਵੀ ਪੰਜਾਬ ਛੇਤੀ ਤੋਂ ਛੇਤੀ ਰਿਕਵਰ ਕਰੇ, ਛੇਤੀ ਤੋਂ ਛੇਤੀ ਉੱਦਾਂ ਹੀ ਹਰਿਆ ਭਰਿਆ ਹੋਵੇ, ਠੀਕ ਆ ਜੀ। ਆਹ ਆਪਣਾ ਬਰਜਿੰਦਰਾ ਕਾਲਜ, ਆਪਣੇ ਸ਼ਹਿਰ ਦਾ ਮਸ਼ਹੂਰ ਬਰਜਿੰਦਰਾ ਕਾਲਜ, ਆਹ ਕਾਲਜ ਰੋਡ ਹੈਗੀ ਆ ਜਿਸ 'ਤੇ ਆਪਾਂ ਜਾ ਰਹੇ ਹਾਂ, ਠੀਕ ਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਜ਼ਿਆਦਾ ਹੈਵੀ ਰੇਨ ਆ, ਠੀਕ ਆ ਜੀ। ਬਚ ਬਚ ਕੇ ਚੱਲ ਰਹੇ ਹਾਂ, ਸਲੋ ਸਲੋ ਚੱਲ ਰਹੇ ਹਾਂ। ਆਪਾਂ ਪਹੁੰਚ ਗਏ ਹਾਂ ਜੀ ਕੰਮਿਆਂ ਦੇ ਗੇਟ ਚੌਂਕ 'ਤੇ। ਫਿਰ ਆਪਾਂ ਜਾਵਾਂਗੇ ਘਰੇ। ਘਰੇ ਜਾ ਕੇ ਚਾਹ ਪੀ ਕੇ ਥੋੜ੍ਹੀ ਰੈਸਟ ਕਰਕੇ ਆਪਾਂ ਮਾਸੀ ਦੇ ਮੁੰਡੇ ਕੋਲੇ ਆ ਗਏ। ਮਾਸੀ ਦੇ ਮੁੰਡੇ ਨੇ ਕਿਹਾ ਚੱਲ ਆਪਾਂ ਚੱਲੀਏ, ਆਪਾਂ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਉਣਾ ਵੀ ਹੈ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਸੀਗਾ ਤੇਰ੍ਹਾਂ ਤਰੀਕ ਤੋਂ ਮੇਲਾ ਸ਼ੁਰੂ ਆ, ਤੇਰ੍ਹਾਂ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਚੱਲੂਗਾ, ਠੀਕ ਹੈ ਜੀ। ਅਤੇ ਹੁਣ ਆਪਾਂ ਆ ਗਏ ਹਾਂ ਮੰਡੀ 'ਚ, ਫਿਰੋਜ਼ਪੁਰ ਰੋਡ 'ਤੇ, ਸਾਦਿਕ ਚੌਂਕ 'ਤੇ, ਠੀਕ ਆ ਜੀ। ਜਦੋਂ ਆਪਾਂ ਫਿਰੋਜ਼ਪੁਰ ਨੂੰ ਟਰਨ ਕਰਦੇ ਹਾਂ ਅਤੇ ਚੌਂਕ ਦੇ ਨਾਲ ਹੀ ਆ ਮੰਡੀ ਆਉਂਦੀ ਆ, ਬਹੁਤ ਹੀ ਜ਼ਿਆਦਾ ਸਪੇਸ਼ੀਅਸ ਆ ਮੰਡੀ। ਇੱਕ ਗੱਲ ਇਹਦੇ ਵਿੱਚ ਇੱਦਾਂ ਵੀ ਹੈ, ਪੂਰੀ ਮੰਡੀ ਪੱਕੀ ਆ, ਕਿਤੋਂ ਤੁਹਾਨੂੰ ਕੋਈ ਕੱਚੀ ਜਗ੍ਹਾ ਨਹੀਂ ਮਿਲਣੀ, ਠੀਕ ਹੈ ਜੀ। ਜਿੱਦਾਂ ਮੀਂਹ ਦਾ ਮੌਸਮ ਆ ਅਤੇ ਪਾਣੀ ਖੜ੍ਹਨ ਦਾ ਕੋਈ ਉਹ ਨਹੀਂ ਗਾ। ਆ ਜਿਵੇਂ ਬੈਰੀਕੇਡਿੰਗ ਹੋਈ ਜਾਂਦੀ ਆ, ਠੀਕ ਆ ਜੀ। ਬਾਊਂਡਰੀਜ਼ ਰੈਡੀ ਹੋ ਰਹੀਆਂ। ਆਹ ਤਾਂ ਆਪਣਾ ਮੇਨ ਗੇਟ ਹੋਊਗਾ ਜੀ, ਇੱਥੋਂ ਐਂਟਰੀ ਹੋਊਗੀ ਸਾਰੇ ਲੋਕਾਂ ਦੀ, ਠੀਕ ਆ ਜੀ। ਰਾਈਟ ਸਾਈਡ 'ਤੇ ਆਹ ਦੇਖੋ ਬੈਰੀਕੇਡਿੰਗ ਵਗੈਰਾ ਕਰ ਰਹੇ ਆ, ਫਰੇਮਿੰਗ ਵਗੈਰਾ ਹੋ ਰਹੀ ਹੈ। ਜਿਹੜੀ ਆਹ ਸੈਕਸ਼ਨ ਇੱਥੇ ਟਿਕਟ ਕਾਊਂਟਰਸ ਹੋਣਗੇ, ਤੁਸੀਂ ਆਪਦਾ ਪੇ ਕਰਕੇ ਅਤੇ ਐਂਟਰੀ ਟਿਕਟ ਲੈ ਸਕਦੇ ਹੋ, ਠੀਕ ਹੈ ਜੀ। ਅਤੇ ਲੇਬਰ ਲੱਗੀ ਹੋਈ ਹੈ ਜ਼ੋਰਾਂ ਸ਼ੋਰਾਂ ਨਾਲ, ਸਾਰੀ ਸੈਟਿੰਗ ਵਗੈਰਾ ਕਰ ਰਹੀ ਹੈ ਮੇਲੇ ਦੀ, ਠੀਕ ਹੈ ਜੀ। ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ।
ਉਹ ਵਾਲ ਉਹਨਾਂ ਨੇ ਪੂਰੀ ਬਾਊਂਡਰੀ ਲਾਈਨ ਕੀਤੀ ਹੋਈ ਹੈ ਸੈੱਟ। ਇਸ ਸ਼ੈੱਡ ਥੱਲੇ ਕਲਾਕਾਰ ਲੱਗਦੇ ਹੁੰਦੇ ਆ ਜੀ, ਕਲਚਰਲ ਐਕਟੀਵਿਟੀਜ਼ ਅਰੇਂਜ ਹੁੰਦੀਆਂ ਹੁੰਦੀਆਂ ਇੱਥੇ। ਡੇਲੀ ਕਿਸੇ ਨਾ ਕਿਸੇ ਡਰਾਮੇ ਦਾ ਸ਼ੋਅ ਹੁੰਦਾ ਜਾਂ ਡੇਲੀ ਕਿਸੇ ਨਾ ਕਿਸੇ ਜਿਹੜੇ ਆਪਣੇ ਲੋਕਲ ਸਿੰਗਰਸ ਆ, ਫੋਕ ਸਿੰਗਰਸ ਆ, ਉਹ ਆਪਦੀ ਪਰਫੋਰਮੈਂਸ ਦਿੰਦੀ ਆ। ਉਹ ਤੁਸੀਂ ਦੂਰੋਂ ਤੱਕ ਦੇਖ ਸਕਦੇ ਹੋ। ਉਹ ਉੱਥੋਂ ਲੈ ਕੇ ਇੱਥੋਂ ਤੱਕ ਇਹਨਾਂ ਨੇ ਪੂਰੀ ਬਾਊਂਡਰੀ ਸੈੱਟ ਕੀਤੀ ਹੋਈ ਹੈ, ਜਿੰਨਾ ਜਿੰਨਾ ਏਰੀਆ ਨੇ ਏਰੀਆ ਮੈਨੇਜਮੈਂਟ ਨੇ ਐਕਵਾਇਰ ਕਰਨਾ। ਠੀਕ ਆ ਜੀ, ਪੂਰੀ ਸਖਤੀ ਹੁੰਦੀ ਆ, ਐ ਨਹੀਂ ਕੋਈ ਬੰਦਾ ਕੋਈ ਆ ਕੇ ਇੱਥੇ ਹੁੱਲੜਬਾਜੀ ਕਰੂਗਾ। ਉਹ ਐਂਟਰੀ ਗੇਟ ਹੋਊਗਾ ਜੀ ਇਹਦਾ, ਠੀਕ ਆ ਜੀ, ਉੱਥੋਂ ਐਂਟਰ ਹੋਣਾ।
ਜੀ ਦੋਸਤੋ, ਅੱਜ ਦੇ ਵਲੌਗ 'ਚ ਬਸ ਇੰਨਾ ਹੀ, ਠੀਕ ਆ ਜੀ। I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਕੋਈ ਕਮੀ ਪੇਸ਼ੀ ਹੁੰਦੀ ਆ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ, ਮੈਨੂੰ ਹੈਲਪ ਮਿਲੂਗੀ, ਚੈਨਲ ਨੂੰ ਗਰੋ ਕਰਨ 'ਚ ਹੈਲਪ ਮਿਲੂਗੀ। ਅਤੇ ਆਪਣੇ ਪਿੱਛੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ, ਤੁਸੀਂ ਸਾਰੇ ਦੇਖ ਹੀ ਸਕਦੇ ਹੋ, ਠੀਕ ਹੈ ਜੀ। ਤੁਸੀਂ ਸਾਰਿਆਂ ਨੇ ਮੇਲੇ 'ਚ ਪਹੁੰਚਣਾ, ਹੁੰਮ ਹੁਮਾ ਕੇ ਇੰਜੋਏ ਕਰਨਾ ਅਤੇ ਆਪਾਂ ਸਾਰੀ ਸੀਰੀਜ਼ ਤੁਹਾਨੂੰ ਦਿਖਾਵਾਂਗੇ। ਤੇਰਾਂ ਤਰੀਕ ਨੂੰ ਮੇਲਾ ਸ਼ੁਰੂ ਆ, ਤੇਰਾਂ ਤੋਂ ਲੈ ਕੇ ਜਿੰਨਾ ਟਾਈਮ ਮੇਲਾ ਚੱਲੂਗਾ, ਸ਼ੁਰੂ ਤੋਂ ਲੈ ਕੇ ਐਂਡ ਤੱਕ। ਚੈਨਲ ਨਾਲ ਜੁੜੇ ਰਹੋ, ਮਿਸ ਨਾ ਕਰਦੇ ਹੋ ਕੋਈ ਵਲੌਗ ਅਤੇ ਆਪਣੇ ਭਰਾ ਨੂੰ ਸਪੋਰਟ ਕਰਿਓ। Thank you.